ਪੰਜਾਬ ਯੂਨੀਵਰਸਿਟੀ ਦੇ ਨਾਂ ਨਾਲ ਜਿਹੜਾ ਅੱਗੇ ਪੰਜਾਬ ਲੱਗਦਾ ਨਾ, ਉਹਦੇ ਨਾਲ ਸਾਨੂੰ ਇੱਥੋਂ ਦਿਲੋਂ ਪਿਆਰ ਹੈ। ਪੰਜਾਬੀਆਂ ਦੇ ਆਈਡੀਅਲ ਕੌਣ ਨੇ? ਮਹਾਰਾਜਾ ਰਣਜੀਤ ਸਿੰਘ। ਪੰਜਾਬੀਆਂ ਦੇ ਆਈਡਲ ਕੌਣ ਨੇ? ਬਾਬਾ ਦੀਪ ਸਿੰਘ। ਪੰਜਾਬੀਆਂ ਦੇ ਆਈਡੀਅਲ ਕੌਣ ਨੇ? ਹਰੀ ਸਿੰਘ ਨਲਵਾ ਵਰਗੇ। ਤੇ ਜੇ ਇਹਨਾਂ ਨੂੰ ਸਾਡੇ ਆਈਡੀਅਲ, ਜੇ ਉਹਨਾਂ ਦੀ ਹਿਸਟਰੀ ਪਤਾ ਹੁੰਦੀ ਤੇ ਪੰਜਾਬ ਵੱਲ ਮੈਲੀ ਅੱਖ ਹੀ ਕਿਉਂ ਕਰਦੇ? ਇਹ ਸਾਡੇ ਇਤਿਹਾਸ ਤੋਂ ਨਹੀਂ ਨਾ ਵਾਕਫ। ਜੇ ਮੈਂ ਦੱਸਿਆ ਕਿ ਇਹਨਾਂ ਕੋਲ ਜੇ ਸਵਰਕਰ ਦੀ ਵਿਚਾਰਧਾਰਾ, ਇਹਨਾਂ ਨੂੰ ਇਹ ਨਹੀਂ ਨਾ ਪਤਾ ਕਿ ਪੰਜਾਬੀਆਂ ਕੋਲ ਵੀ ਗਿਆਨੀ ਦਿੱਤ ਸਿੰਘ ਹੈ। ਨਾ ਅਸੀਂ ਇਹਨਾਂ ਨੂੰ ਟੇਬਲ ਟਾਕ ਤੇ ਕਿਸੇ ਗੱਲ ਦਾ ਇਹਨਾਂ ਨਾਲ ਅਸੀਂ ਕਿਸੇ ਗੱਲੋਂ ਪਿਛਾਂਹ ਹਟਦੇ ਹਾਂ, ਨਾ ਸੰਘਰਸ਼ ਲੜਨਾ ਪਵੇ ਤਾਂ ਪਿਛਾਂਹ ਹਟਦੇ ਹਾਂ, ਨਾ ਗੋਲੀਆਂ 'ਚ ਖੜਨਾ ਪਵੇ ਤਾਂ ਪਿਛਾਂਹ ਹਟਦੇ ਹਾਂ। ਸੋ ਇਸ ਕਰਕੇ ਪੰਜਾਬ, ਇਹਨਾਂ ਨੂੰ ਇਹ ਲੱਗਦਾ ਕਿ ਜੇ ਪੰਜਾਬ ਦੱਬ ਲਿਆ ਤੇ ਸਾਰੇ ਵਿਸ਼ਵ ਦੇ ਵਿੱਚ ਇੱਕ ਮੈਸੇਜ ਆਊਗਾ ਕਿ ਯਾਰ ਮੋਦੀ ਤੇ ਅਮਿਤ ਸ਼ਾਹ ਤਾਂ ਸਭ ਤੋਂ ਵੱਡੇ ਦੁਨੀਆ ਦੇ ਡਿਕਟੇਟਰ ਬਣ ਜਾਣਗੇ। ਇਹ ਸਿਕੰਦਰ ਵਾਲੀ ਫੀਲਿੰਗ ਲੈਣਾ ਚਾਹੁੰਦੇ ਆ। ਅੱਜ ਵੀ ਅਸੀਂ ਨੀਲੀਆਂ ਪੱਗਾਂ ਵਾਲੇ ਗੇਟ ਤੋੜ ਕੇ ਤੇ ਸਾਰਿਆਂ ਦੀ ਐਂਟਰੀ ਕਰਾ ਕੇ ਲੈ ਕੇ ਆਏ ਆ। ਇਹ ਗੱਲ ਤੁਹਾਨੂੰ ਸ਼ਾਮ ਨੂੰ ਹਰ ਮੀਡੀਆ ਦੇ ਵਿੱਚ ਵੇਖਣ ਨੂੰ ਮਿਲ ਜੂਗੀ। ਦੇ ਵਿੱਚ ਅੱਜ ਸਾਰੀਆਂ ਆਰਗੇਨਾਈਜੇਸ਼ਨ ਜਦੋਂ ਪੋਲੀਟੀਕਲ ਇਲੈਕਸ਼ਨ ਆਉਂਦੇ ਆ, ਅਸੀਂ ਇੱਕ ਦੂਜੇ ਨੂੰ ਮਾਰਨ ਤਾਂ ਹੀ ਜਾਂਦੇ ਆ। ਅੱਜ ਅਸੀਂ ਜੱਫੀਆਂ ਪਾ ਕੇ ਇੱਕ ਦੂਜੇ ਦੇ ਨਾਲ ਖੜਦੇ ਆ। ਮਤਲਬ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਖੂਬਸੂਰਤੀ ਹੈ, ਭਾਈਚਾਰਕ ਸਾਂਝ ਸਾਂਝੀਵਾਲਤਾ, ਉਹ ਅੱਜ ਵੀ ਬਰਕਰਾਰ ਹੈ। ਅਸੀਂ ਤਾਂ ਪੂਰਾ ਕਿਸਾਨੀ ਅੰਦੋਲਨ ਵਾਲਾ ਕੰਮ ਇੱਥੇ ਸ਼ੁਰੂ ਕਰਤਾ। ਅਸੀਂ ਤਿਆਰੀ ਲੰਮੀ ਸ਼ੁਰੂ ਕੀਤੀ ਹੈ ਇਹਨਾਂ ਨੂੰ ਮੈਸੇਜ ਦੇਣ ਵਾਸਤੇ ਵੀ ਇੱਥੇ ਲੋਆਂ ਵੀ ਬਲਣਗੀਆਂ, ਇੱਥੇ ਸਾਡੀਆਂ ਬੀਬੀਆਂ ਵੀ ਆਉਣਗੀਆਂ, ਇੱਥੇ ਲੰਗਰ ਵੀ ਪੱਕਣਗੇ, ਇੱਥੇ ਜਿਹੜੇ ਆਪਣਾ ਰਗੜੇ ਵੀ ਲੱਗਣਗੇ ਤੇ ਸਾਰਾ ਕੁਝ ਆਉਣਗੇ, ਨਿਹੰਗ ਸਿੰਘ ਫੌਜਾਂ ਵੀ ਆਉਣਗੀਆਂ, ਕਿਸਾਨ ਵੀ ਆਉਣਗੇ, ਸਿਆਸੀ ਲੀਡਰ ਵੀ ਪੰਜਾਬ ਪੱਖੀ ਆਉਣਗੇ। ਜਦੋਂ ਆ ਗਏ ਤੇ ਝੁਕਣਾ ਪੈਣਾ ਮਿੱਤਰਾ, ਜਿੰਨਾ ਚਿਰ ਮਰਜ਼ੀ ਭੱਜ ਲੈਣ, ਇਹ ਇਲੈਕਸ਼ਨ ਕਰਾਏ ਬਿਨਾਂ ਇਹਨਾਂ ਤੋਂ ਖਹਿੜਾ ਨਹੀਂ ਛੁੱਟਣਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਇੱਥੇ ਮੋਰਚਾ ਚੱਲ ਰਿਹਾ ਔਰ ਸਟੂਡੈਂਟ ਲੀਡਰ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ, ਐਂਟਰੀ ਨਹੀਂ ਕਰਨ ਦੇ ਰਹੇ ਲੋਕਾਂ ਨੂੰ। ਲੋਕ ਸਟੂਡੈਂਟ ਨੇ ਜਿਹੜੇ ਉਹ ਹੋਸਟਲ ਦੇ ਵਿੱਚ ਰਹਿੰਦੇ ਨੇ, ਉਹ ਵੀ ਬਾਹਰ ਖੜੇ ਨੇ। ਇਹ ਤੇ ਕਿਹੋ ਜੀ ਮਤਲਬ ਕਿਹੋ ਜਿਹਾ ਸੁਭਾਅ ਸਰਕਾਰ ਦਾ, ਕਿਹੋ ਜੀ ਉਹ ਲੜਾਈ ਲੜ ਰਹੇ ਨੇ ਤੁਹਾਡੇ ਨਾਲ?
ਵੇਖੋ, ਸੈਂਟਰ ਦੀ ਸਰਕਾਰ ਨੂੰ ਇੱਕ ਬੜਾ ਵੱਡਾ ਵਹਿਮ ਹੈ। ਇਹ ਪੰਜਾਬ ਯੂਨੀਵਰਸਿਟੀ ਦੇ ਨਾਂ ਨਾਲ ਜਿਹੜਾ ਅੱਗੇ ਪੰਜਾਬ ਲੱਗਦਾ ਨਾ, ਉਹਦੇ ਨਾਲ ਸਾਨੂੰ ਇੱਥੋਂ ਦਿਲੋਂ ਪਿਆਰ ਹੈ। ਤੇ ਜਦੋਂ ਪੰਜਾਬ ਯੂਨੀਵਰਸਿਟੀ, ਕਿਉਂਕਿ ਪੰਜਾਬ ਯੂਨੀਵਰਸਿਟੀ ਇੱਥੇ ਪੜ੍ਹਨ ਵਾਲੇ ਹਰ ਬੱਚੇ ਦੀ ਮਾਂ ਹੈ, ਕਿਉਂਕਿ ਜਦੋਂ ਅਸੀਂ ਪੰਜਾਬ ਯੂਨੀਵਰਸਿਟੀ ਦਾ ਗੇਟ ਐਂਟਰ ਕਰਦੇ ਸਾਨੂੰ ਐ ਲੱਗਦਾ ਸਾਨੂੰ ਸਾਡੀ ਮਾਂ ਨੇ ਜਿਵੇਂ ਕਲਾਵੇ 'ਚ ਲੈ ਲਿਆ ਹੋਵੇ। ਇੱਥੋਂ ਦੇ ਪੱਤੇ ਪੱਤੇ ਨਾਲ ਸਾਡਾ ਪਿਆਰ ਹੈ। ਤੇ ਜਦੋਂ ਸੈਂਟਰ ਦੀ ਸਰਕਾਰ ਜਿਹੜੀ ਇਹ ਚਾਹੁੰਦੀ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਕੇ ਇੱਥੇ ਆਪਦੀ ਮਨਮਰਜ਼ੀ ਦਾ ਸਿਲੇਬਸ ਲਾਗੂ ਕਰ ਦਈਏ, ਆਪਦੀ ਮਨਮਰਜ਼ੀ ਦੀਆਂ ਜਿਹੜੀਆਂ ਨੀਤੀਆਂ ਲਾਗੂ ਕਰ ਦਈਏ, ਤੇ ਬੜੇ ਵੱਡੇ ਵਹਿਮ ਦੇ ਵਿੱਚ ਹੈ। ਸੈਂਟਰ ਦੀ ਸਰਕਾਰ ਨੂੰ ਮੈਂ ਦੱਸ ਦੇਣਾ ਚਾਹੁੰਦਾ, ਇੱਥੇ ਜਿਹੜੇ ਇਹ ਸੰਘਰਸ਼ੀ ਪੰਜਾਬੀਆਂ ਨੇ, ਇਹਨਾਂ ਨੇ ਸਾਈਮਨ ਕਮਿਸ਼ਨ ਵੀ ਵਾਪਸ ਮੋੜੇ ਆ, ਇਹਨਾਂ ਸੰਘਰਸ਼ੀ ਪੰਜਾਬੀਆਂ ਨੇ ਰੋਲਟ ਐਕਟ ਵੀ ਵਾਪਸ ਮੋੜੇ ਆ, ਇਹਨਾਂ ਸੰਘਰਸ਼ੀ ਪੰਜਾਬੀਆਂ ਨੇ ਕਿਸਾਨੀ ਵਾਲੇ ਤਿੰਨ ਕਾਲੇ ਕਾਨੂੰਨ ਵੀ ਵਾਪਸ ਮੋੜੇ ਆ, ਇਹਨਾਂ ਸੰਘਰਸ਼ੀ ਪੰਜਾਬੀਆਂ ਨੇ ਜਿਹੜੇ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦੇ ਨੋਟੀਫਿਕੇਸ਼ਨ ਵੀ ਪਰਸੋਂ ਚੌਥ ਵਾਪਸ ਮੋੜੇ ਆ। ਇਹਨਾਂ ਸੰਘਰਸ਼ੀ ਪੰਜਾਬੀਆਂ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਸੰਘਰਸ਼ ਕਰਕੇ ਇਕਤਾਲੀ ਦਿਨ ਸੈਨੇਟ ਦੇ ਇਲੈਕਸ਼ਨ ਉਦੋਂ ਵੀ ਕਰਾਏ ਸੀ, ਤੇ ਆਹ ਸੰਘਰਸ਼ ਜਿਹੜਾ ਅੱਜ ਵੀ ਦੱਸਦਾ ਪਿਆ ਵੀ ਸੈਨੇਟ ਦਾ ਇਲੈਕਸ਼ਨ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਕਰਵਾ ਕੇ ਹਟਾਂਗੇ।
ਡਰਦੇ ਕਿਉਂ ਉਹ? ਉਹਨਾਂ ਨੂੰ ਕੀ ਪ੍ਰੋਬਲਮ ਹੈ? ਸੈਨੇਟ ਨੂੰ ਭੰਗ ਕਾਹਤੋਂ ਕੀ ਕਰ ਰਹੇ ਨੇ, ਜਾਂ ਉਹ ਆਪ ਐਂਟਰ ਹੋਣਾ ਚਾਹੁੰਦੇ ਨੇ, ਜਾਂ ਇੱਥੇ ਸਾਰਿਆਂ ਨੂੰ ਖਾਕੀ ਕੱਛਾਂ ਵਾਲੇ ਬਣਾਉਣਾ ਚਾਹੁੰਦੇ ਨੇ, ਕੀ ਮਸਲਾ ਉਹਨਾਂ ਦਾ?
ਕੇਂਦਰ ਨੇ ਨਾ ਲਗਭਗ ਸਾਰੀਆਂ ਸਟੇਟਾਂ ਨੇ ਜਿਹੜੀਆਂ ਉਹਨਾਂ ਤੇ ਕਬਜ਼ਾ ਕਰ ਲਿਆ, ਤੇ ਉਸੇ ਵਹਿਮ ਦੇ ਵਿੱਚ ਜਦੋਂ ਪੰਜਾਬ ਵੱਲ ਨੂੰ ਆਪਣਾ ਕੂਚ ਕਰਦੇ ਜਾਂ ਪੰਜਾਬ ਨੂੰ ਦੱਬਣਾ ਚਾਹੁੰਦੇ ਆ, ਮੈਨੂੰ ਲੱਗਦਾ ਉਹਨਾਂ ਨੂੰ ਜਾਂ ਤਾਂ ਪੰਜਾਬ ਦੀ ਵਿਰਾਸਤ ਤੇ ਇਤਿਹਾਸ ਦਾ ਨਹੀਂ ਪਤਾ। ਇਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਿੱਖਿਆ ਦੀ ਜੋਤ ਦਾ ਫਲਸਫਾ ਜਗਦਾ, ਇਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਿਦਕ ਦਾ ਜਜ਼ਬਾ ਜਗਦਾ, ਇੱਥੋਂ ਦੀ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਸਾਨੂੰ ਨਿਆਂ ਲੈਣ ਦੀ ਜਿਹੜੀ ਜਾਂਚ ਸਿਖਾਈ, ਉਹਦੀ ਵੀ ਫਲਸਫਾ ਇੱਥੇ ਜਗਦਾ। ਮੈਂ ਸੈਂਟਰ ਦੀਆਂ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦਾ, ਇਹ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿੱਖਿਆ ਦੀ ਨਿਆਂ ਦੀ ਜਿਹੜੀ ਸਾਨੂੰ ਇੱਥੇ ਸਿੱਖਿਆ ਦਿੱਤੀ ਜਾਂਦੀ ਹੈ, ਇਹਦੀ ਲੋ ਸਾਰੇ ਪੰਜਾਬ ਤੱਕ ਜਾਂਦੀ ਹੈ, ਸਾਰੇ ਵਿਸ਼ਵ ਤੱਕ ਜਾਂਦੀ ਹੈ। ਉਹ ਲੋ ਨੂੰ ਬੁਝਾਉਣਾ ਚਾਹੁੰਦੀ ਹੈ, ਆਪਦੀਆਂ ਮਨਮਰਜ਼ੀ ਦੀਆਂ ਨੀਤੀਆਂ ਨੂੰ ਦਬਾਉਣਾ ਆਪਣਾ ਲਾਗੂ ਕਰਨਾ ਚਾਹੁੰਦੀ ਹੈ, ਆਪਦੀ ਮਨਮਰਜ਼ੀਆਂ ਦੀਆਂ ਆਵਾਜ਼ਾਂ ਨੂੰ ਸੁਣਨਾ ਚਾਹੁੰਦੀ ਹੈ। ਪਰ ਇਸ ਯੂਨੀਵਰਸਿਟੀ ਦੇ ਵਿੱਚ ਆਵਾਜ਼ਾਂ ਵੀ ਪੈਦਾ ਹੋਣਗੀਆਂ, ਜਜ਼ਬੇ ਵੀ ਪੈਦਾ ਹੋਣਗੇ। ਇਹ ਯੂਨੀਵਰਸਿਟੀ ਦਾ ਕਲਚਰ ਹੈ ਜਿਹੜਾ, ਇਹਨੂੰ ਨਾ ਤਾਂ ਸੈਂਟਰ ਇਸ ਇਹਦਾ ਕੇਂਦਰੀਕਰਨ ਪਹਿਲਾਂ ਕਰ ਸਕੀ, ਨਾ ਕਰਨ ਦੇਵਾਂਗੇ। ਡਰ ਸਿਰਫ ਇਹੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਪੰਜਾਬੀ ਹੈ ਇੱਥੋਂ ਜਿਨ੍ਹਾਂ ਨੂੰ ਸੈਂਟਰ ਝੁਕਾਉਣਾ ਚਾਹੁੰਦੀ ਹੈ, ਜਾਂ ਜਿਵੇਂ ਕਾਲੇ ਕਾਨੂੰਨਾਂ ਦਾ ਜਿਹੜਾ ਬਦਲਾ ਉੱਥੇ ਜਿਹੜੀ ਡਿਕਟੇਟਰ ਜੋੜੀ ਨੂੰ ਅਸੀਂ ਉੱਥੇ ਧੌਣ ਤੇ ਗੋਡਾ ਰੱਖਿਆ ਸੀ, ਉਹ ਸੋਚਦੀ ਕਿ ਹੁਣ ਇਹਨਾਂ ਦੇ ਜਿਹੜੇ ਨੌਜਵਾਨ ਨੇ ਕਿਤੇ ਗਾਂਹ ਨਾ ਜਾਗਰੂਕ ਹੋ ਜਾਣ, ਆਪਦੇ ਹੱਕਾਂ ਦੀ ਗੱਲ ਨਾ ਕਰਨ ਲੱਗ ਪੈਣ। ਸੋ ਇਸ ਕਰਕੇ ਸਾਡੀ ਯੂਨੀਵਰਸਿਟੀ ਨੂੰ ਜਿਹੜਾ ਆਪਦਾ ਪ੍ਰੈਸ਼ਰ ਦੇ ਵਿੱਚ ਲੈ ਕੇ ਆਪਦੀਆਂ ਨੀਤੀਆਂ ਲਾਗੂ ਕਰਨਾ ਚਾਹੁੰਦੇ।
ਨਹੀਂ, ਮੋਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਨੂੰ ਪਾਉਣ ਵਾਸਤੇ ਬਹੁਤ ਡੈਸਪਰੇਟ ਹੈ ਵੀ ਪੰਜਾਬ ਦੇ ਅਦਾਰੇ ਪਾਉਣ ਵਾਸਤੇ। ਦੂਜੀਆਂ ਸਰਕਾਰਾਂ ਦੂਜੇ ਦੇਸ਼ਾਂ ਸਟੇਟਾਂ ਦੇ ਵਿੱਚ ਤਾਂ ਉਹ ਆਰਾਮ ਨਾਲ ਕਰ ਲੈਂਦੇ ਨੇ, ਵਿਦਰੋਹ ਵੀ ਨਹੀਂ ਹੁੰਦਾ, ਜੋ ਹੋ ਜਾਂਦਾ ਤਾਂ ਕੰਪਰੋਮਾਈਜ਼ ਹੋ ਜਾਂਦੇ ਨੇ। ਇਹ ਤੁਸੀਂ ਨਹੀਂ ਕੰਪਰੋਮਾਈਜ਼ ਕਰਨ ਵਾਲੇ ਲੱਗਦੇ ਹੋ?
ਪੰਜਾਬੀਆਂ ਦੇ ਆਈਡੀਅਲ ਕੌਣ ਨੇ? ਮਹਾਰਾਜਾ ਰਣਜੀਤ ਸਿੰਘ। ਪੰਜਾਬੀਆਂ ਦੇ ਆਈਡਲ ਕੌਣ ਨੇ? ਬਾਬਾ ਦੀਪ ਸਿੰਘ। ਪੰਜਾਬੀਆਂ ਦੇ ਆਈਡੀਅਲ ਕੌਣ ਨੇ? ਹਰੀ ਸਿੰਘ ਨਲਵਾ ਵਰਗੇ। ਤੇ ਜੇ ਇਹਨਾਂ ਨੂੰ ਸਾਡੇ ਆਈਡੀਅਲ, ਜੇ ਉਹਨਾਂ ਦੀ ਹਿਸਟਰੀ ਪਤਾ ਹੁੰਦੀ ਤੇ ਪੰਜਾਬ ਵੱਲ ਮੈਲੀ ਅੱਖ ਹੀ ਕਿਉਂ ਕਰਦੇ? ਇਹ ਸਾਡੇ ਇਤਿਹਾਸ ਤੋਂ ਨਹੀਂ ਨਾ ਵਾਕਫ। ਜੇ ਮੈਂ ਦੱਸਿਆ ਕਿ ਇਹਨਾਂ ਕੋਲ ਜੇ ਸਵਰਕਰ ਦੀ ਵਿਚਾਰਧਾਰਾ, ਇਹਨਾਂ ਨੂੰ ਇਹ ਨਹੀਂ ਨਾ ਪਤਾ ਕਿ ਪੰਜਾਬੀਆਂ ਕੋਲ ਵੀ ਗਿਆਨੀ ਦਿੱਤ ਸਿੰਘ ਹੈ। ਇਹਨਾਂ ਦੀ ਹਰ ਗੱਲ ਦਾ ਸਾਡੇ ਕੋਲ ਜਵਾਬ ਹੈ। ਇਹ ਟੇਬਲ ਟਾਕ ਤੇ ਜਿਹੜੇ ਇਹਨਾਂ ਦੀਆਂ ਸਵਰਕਰ ਵਰਗੇ ਤੇ ਜਿਹੜੇ ਦਇਆਨੰਦ ਵਰਗੇ ਜਿਹੜੀਆਂ ਸੰਘ ਦੀਆਂ ਸ਼ਾਖਾ ਲਾਉਂਦੀਆਂ ਨੇ, ਜਿਹੜੇ ਅੱਜ ਵੀ ਜਿਹੜੇ ਸੋਚਦੇ ਵੀ ਟੇਬਲ ਟਾਕ ਤੇ ਵੀ ਇਹਨਾਂ ਨੂੰ ਜੇ ਸਾਥੋਂ ਡਰ ਲੱਗਦਾ, ਤੇ ਪੰਜਾਬੀ ਉਹ ਵੀ ਨੇ ਗਿਆਨੀ ਦਿੱਤ ਸਿੰਘ ਦੇ ਵਾਰਸ। ਨਾ ਅਸੀਂ ਇਹਨਾਂ ਨੂੰ ਟੇਬਲ ਟਾਕ ਤੇ ਕਿਸੇ ਗੱਲ ਦਾ ਇਹਨਾਂ ਨਾਲ ਅਸੀਂ ਕਿਸੇ ਗੱਲੋਂ ਪਿਛਾਂਹ ਹਟਦੇ ਹਾਂ, ਨਾ ਸੰਘਰਸ਼ ਲੜਨਾ ਪਵੇ ਤਾਂ ਪਿਛਾਂਹ ਹਟਦੇ ਹਾਂ, ਨਾ ਗੋਲੀਆਂ 'ਚ ਖੜਨਾ ਪਵੇ ਤਾਂ ਪਿਛਾਂਹ ਹਟਦੇ ਹਾਂ। ਸੋ ਇਸ ਕਰਕੇ ਪੰਜਾਬ ਇਹਨਾਂ ਨੂੰ ਇਹ ਲੱਗਦਾ ਕਿ ਜੇ ਪੰਜਾਬ ਦੱਬ ਲਿਆ ਤੇ ਸਾਰੇ ਵਿਸ਼ਵ ਦੇ ਵਿੱਚ ਇੱਕ ਮੈਸੇਜ ਆਊਗਾ ਕਿ ਯਾਰ ਮੋਦੀ ਤੇ ਅਮਿਤ ਸ਼ਾਹ ਤਾਂ ਸਭ ਤੋਂ ਵੱਡੇ ਦੁਨੀਆ ਦੇ ਡਿਕਟੇਟਰ ਬਣ ਜਾਣਗੇ। ਇਹ ਸਿਕੰਦਰ ਵਾਲੀ ਫੀਲਿੰਗ ਲੈਣਾ ਚਾਹੁੰਦੇ ਆ, ਤੇ ਜੇ ਸਿਕੰਦਰ ਵਾਲੀ ਫੀਲਿੰਗ ਦੇਸ਼ ਦੇ ਵਿੱਚ ਲੈਣੀ ਤੇ ਇਹਨਾਂ ਨੂੰ ਐਂ ਲੱਗਦਾ ਵੀ ਸਿਰਫ ਪੰਜਾਬੀਆਂ ਨੂੰ ਦਬਾ ਕੇ ਲਈ ਜਾ ਸਕਦੀ ਹੈ। ਪਰ ਸਿਕੰਦਰ ਨੂੰ ਵੀ ਵਾਪਸ ਪੋਰਸ ਨੇ ਮੋੜਿਆ ਸੀ ਤੇ ਇਹਨਾਂ ਦਲੇਰ ਪੰਜਾਬੀਆਂ ਨੇ ਹਿੰਮਤ ਨਾਲ ਮੋੜਿਆ ਸੀ। ਇਸ ਗੱਲ ਦਾ ਮੈਨੂੰ ਲੱਗਦਾ ਇਹਨਾਂ ਨੂੰ ਪਤਾ ਨਹੀਂ।
ਅੱਛਾ, ਤੁਹਾਨੂੰ ਜਿਹੜੀ ਇਹ ਲੱਗਦਾ ਵੀ ਆਹ ਮੋਰਚਾ ਜਿਹੜਾ ਇਹ ਜਿੱਤ ਹੋ ਜਾਊਗਾ? ਕਿਉਂਕਿ ਜਦੋਂ ਅਦਾਰਿਆਂ ਦੀ ਗੱਲ ਆਉਂਦੀ ਹੈ ਤਾਂ ਇਸ ਤੋਂ ਪਹਿਲਾਂ ਕਾਲੇ ਕਾਲੇ ਕਾਨੂੰਨਾਂ ਦੀ ਗੱਲ ਸੀ, ਉਹ ਗੱਲ ਅਲੱਗ ਸੀ। ਅਦਾਰਿਆਂ ਦੀ ਗੱਲ ਆਉਂਦੀ ਹੈ ਤਾਂ ਇੱਥੋਂ ਤੁਸੀਂ ਵੀ ਕਿਹਾ ਵੀ ਨਸਲ ਦੀ ਗੱਲ ਆਉਂਦੀ ਹੈ, ਉਹਨਾਂ ਨੂੰ ਲੱਗਦਾ ਵੀ ਇੱਥੋਂ ਨਸਲ ਉੱਠਦੀ ਹੈ ਜਿਹੜੀ ਸਾਡੇ ਖਿਲਾਫ ਆਵਾਜ਼ ਉਠਾਉਂਦੀ ਹੈ, ਤੇ ਇਹ ਫੈਸਲਾ ਉਹ ਹੋ ਸਕਦਾ ਵਾਪਸ ਨਾ ਲੈਣ ਕਿਉਂਕਿ ਉਹ ਨਸਲ ਨੂੰ ਤੱਕ ਤਬਾਹ ਕਰਨਾ ਚਾਹੁੰਦੇ ਨੇ।
ਵੇਖੋ, ਪੰਜਾਬ ਦੀ ਫਸਲ ਨੂੰ ਵੀ ਪਹਿਲਾਂ ਤਬਾਹ ਕਰਨਾ ਚਾਹਿਆ, ਪੰਜਾਬ ਦੀ ਨਸਲ ਨੂੰ ਵੀ, ਪੰਜਾਬ ਦੀ ਜਵਾਨੀ ਨੂੰ ਵੀ। ਝੂਠੇ ਪਰਚੇ ਦਰਜ ਕਰ ਕਰਕੇ ਕਿਸਾਨੀ ਅੰਦੋਲਨ 'ਚ ਆਪਾਂ ਸਾਢੇ ਸੱਤ ਸੌ ਲਾਸ਼, ਸਾਢੇ ਸੱਤ ਸੌ ਅਸੀਂ ਕਿਸਾਨ ਸ਼ਹੀਦ ਕਰਾ ਕੇ ਆਏ। ਜੇ ਸਾਡੇ ਜਜ਼ਬੇ ਨੂੰ ਉਦੋਂ ਨਹੀਂ ਡਲਾ ਸਕੇ, ਹੁਣ ਇਹ ਕੀ ਸੋਚਦੇ ਡਲਾ ਲੈਣਗੇ? ਇਹ ਪੰਜਾਬੀਆਂ ਦੇ ਜਿਹੜੇ ਜਿਹੜਾ ਜਜ਼ਬਾ ਨਾ, ਉਹਨੂੰ ਇੱਕ ਟੀਕਾ ਲਾ ਕੇ ਪੰਜਾਬੀ ਦੀ ਅਣਖ ਚੈੱਕ ਕਰਦੇ ਹੈਗੀ ਕਿ ਨਹੀਂ ਹੈਗੀ। ਪਰ ਜਦੋਂ ਅੱਗੋਂ ਇਹਨਾਂ ਨੂੰ ਸਾਡੀ ਵੇਖੋ, ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਅਸੀਂ ਸਾਰੀਆਂ ਸਿਆਸੀ ਧਿਰਾਂ ਵੀ ਇਕੱਠੀਆਂ ਹੁੰਨਾ, ਅਸੀਂ ਸਾਰੀਆਂ ਕਿਸਾਨ ਧਿਰਾਂ ਵੀ ਇਕੱਠੀਆਂ ਹੁੰਦੀਆਂ, ਅਸੀਂ ਸਾਰੀਆਂ ਸਟੂਡੈਂਟ ਧਿਰਾਂ ਵੀ ਇਕੱਠੀਆਂ ਹੁੰਨਾ, ਕਿਉਂਕਿ ਸਾਡੀ ਹੋਂਦ ਤੇ ਜਦੋਂ ਗੱਲ ਆਉਂਦੀ ਤੇ ਮੈਨੂੰ ਲੱਗਦਾ ਇੱਕ ਜਿਹੜਾ ਪੰਜਾਬ ਨੂੰ ਪਿਆਰ ਕਰਨ ਵਾਲਾ ਇਨਸਾਨ ਹੈ, ਉਹਨੂੰ ਐ ਲੱਗਦਾ ਵੀ ਜਦੋਂ ਪੰਜਾਬ ਦੀ ਗੱਲ ਆ ਗਈ, ਜੇ ਅੱਜ ਪੰਜਾਬ ਨਾਲ ਨਾ ਖੜੇ ਤੇ ਦੁਨੀਆ ਤੋਂ ਕੀ ਮੂੰਹ ਲੈ ਕੇ ਜਾਵਾਂਗੇ।
ਇਹ ਤਾਂ ਐਂ ਵੀ ਕਹਿ ਦਿੰਦੇ ਆ ਜੇ ਜ਼ਿਆਦਾ ਅੜਨਗੇ ਤਾਂ ਸਾਡੇ ਕੋਲ ਕੇਪੀਐਸ ਗਿੱਲ ਵੀ ਹੈਗੇ ਆ।
ਕੇਪੀਐਸ ਗਿੱਲ ਵਰਗੇ ਫਿਰ ਕਿਹੜੇ ਭਾਂਡੇ 'ਚ ਗਏ ਆ, ਸਾਰਿਆਂ ਨੂੰ ਪਤਾ ਹੀ ਆ। ਆਪਾਂ ਕੇਪੀਐਸ ਜੇ ਗਿੱਲ ਸਾਡੇ ਕੋਲ ਹੈਗੇ ਆ ਤੇ ਸਾਡੇ ਕੋਲ ਆ ਊਧਮ ਸਿੰਘ ਨੂੰ ਪਿੱਛੇ ਆਪਣੇ ਸ਼ਹੀਦ ਊਧਮ ਸਿੰਘ ਵਰਗੇ ਵੀ ਹੈਗੇ ਨੇ ਜਿਹੜੇ ਲੰਡਨ ਤੱਕ ਪਿੱਛਾ ਕਰਦੇ ਆ। ਸਾਡੇ ਕੋਲ ਜਿੰਦਾ ਸੁੱਖਾ ਵੀ ਹੈਗਾ ਜਿਹੜਾ ਪੂਨੇ ਤੱਕ ਵੀ ਪਿੱਛਾ ਕਰਦੇ ਆ ਅਸੀਂ। ਅਸੀਂ ਸਾਡੇ ਕੋਲ ਕੀ ਨਹੀਂ ਹੈਗਾ? ਸਾਡੇ ਕੋਲ ਭਗਤ ਸਿੰਘ ਵੀ ਹੈ, ਸਾਡੇ ਕੋਲ ਹਰੀ ਸਿੰਘ ਨਲਵਾ ਵੀ ਹੈ, ਸਾਡੇ ਕੋਲ ਬਾਬਾ ਦੀਪ ਸਿੰਘ ਹੈ ਜਿਹਨੇ ਲੀਕ ਖਿੱਚਦੀ ਇੱਧਰ ਆ ਜਾਓ, ਤੇ ਸਾਰੇ ਦੇ ਸਾਰੇ ਬੰਦੇ ਲੀਕ ਸਿੰਘ ਸੀ ਜਿਹੜੇ ਲੀਕ ਪਾਰ ਕਰ ਗਏ ਸੀ। ਅੱਜ ਵੀ ਬਾਬਾ ਦੀਪ ਸਿੰਘ ਨੂੰ ਅਸੀਂ ਸਾਰੇ ਪੰਜਾਬੀ ਨਮਸਕਾਰ ਕਰਦੇ ਹਾਂ। ਅੱਜ ਵੀ ਜੇ ਉਹਨਾਂ ਦਾ ਆਸ਼ੀਰਵਾਦ, ਪੰਜ ਸਿੰਘਾਂ ਨੇ ਜੇ ਇੱਥੇ ਅਰਦਾਸ ਕਰਤੀ, ਸਾਡੀ ਅਰਦਾਸ ਦੇ ਵਿੱਚ ਇੰਨੀ ਤਾਕਤ ਹੈ, ਜਿੱਡਾ ਵੱਡਾ ਮਰਜ਼ੀ ਸੰਘਰਸ਼ ਹੋਵੇ, ਜੇ ਪੰਜ ਸਿੰਘ ਅਰਦਾਸ ਕਰਕੇ ਤੁਰ ਪੈਣ, ਮੈਨੂੰ ਨਹੀਂ ਲੱਗਦਾ ਕੋਈ ਲੀਕ ਜਿਹੜੀ ਖਿੱਚ ਦਾਂਗੇ ਉਹਦੇ ਤੋਂ ਪਿੱਛੇ ਹਟੂਗਾ, ਸਾਰੇ ਲੀਕ ਪਾਰ ਕਰਨ ਵਾਲੇ ਹੋਣਗੇ।
ਇਹ ਜਿਹੜਾ ਸਰਕਾਰ ਅੱਜ ਪੰਜਾਬ ਯੂਨੀਵਰਸਿਟੀ ਤੇ ਅੱਖ ਰੱਖੀ ਬੈਠੀ ਹੈ, ਚੰਡੀਗੜ੍ਹ ਨੂੰ ਵੀ ਖੋਹਣ ਦੀ ਕੋਸ਼ਿਸ਼ ਕਰਨਗੇ ਇਹ, ਅੱਧਾ ਤਾਂ ਖੋਹ ਹੀ ਲਿਆ, ਪੂਰਾ ਖੋਹਣ ਦੀ ਕੋਸ਼ਿਸ਼ ਕਰਨਗੇ, ਸੰਘਰਸ਼ ਜਾਰੀ ਰਹੇਗਾ।
ਨਹੀਂ, ਖੋ ਖੋਣ ਦੇਵਾਂਗੇ ਨਹੀਂ, ਇੱਕ ਇੰਚ ਨਹੀਂ ਖੋਣ ਦਿੰਦੇ। ਇਹ ਬੜੇ ਵੱਡੇ ਵਹਿਮ ਦੇ ਵਿੱਚ ਨੇ। ਇਹ ਪੰਜਾਬ ਦੀ ਧਰਤੀ ਹੈ, ਪੰਜਾਬ ਦੀ ਰਾਜਧਾਨੀ ਦੀ ਗੱਲ ਹੈ, ਪੰਜਾਬ ਦੇ ਮਾਣ ਦੀ, ਪੰਜਾਬ ਦੀ ਸ਼ਾਨ ਦੀ, ਪੰਜਾਬ ਦੀ ਇਤਿਹਾਸਿਕ ਜਿਹੜੀ ਵਿਰਾਸਤ ਹੈ। ਤੇ ਮੈਂ ਜੇ ਸੋਚਦੇ ਨੇ ਕਿ ਸਾਡੀ ਵਿਰਾਸਤ ਨੂੰ ਸਾਡੇ ਕੋਲ ਖੋਹ ਕੇ ਲੈ ਜਾਣਗੇ, ਇਹ ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ ਤੇ ਸਾਡੇ ਰੂਹ ਹੈ। ਜਦੋਂ ਸਾਡੀ ਰੂਹ ਤੇ ਕੋਈ ਬੰਦਾ ਚੋਟ ਮਾਰੇਗਾ ਤੇ ਜਿਹੜਾ ਰੂਹ ਹੈ, ਅੱਜ ਤੁਸੀਂ ਵੇਖਿਆ ਨਾ ਜਵਾਲਾਮੁਖੀ ਬਣ ਗਿਆ। ਇਹ ਜਵਾਲਾਮੁਖੀ ਨੇ ਇਹਨਾਂ ਡਿਕਟੇਟਰਾਂ ਦੀ ਜੋੜੀ ਨੂੰ ਜਮਾ ਸਾੜ ਦੇਣਾ।
ਇਹ ਮੋਰਚਾ ਹੁਣ ਲੰਬਾ ਚੱਲ ਸਕਦਾ?
ਨਹੀਂ, ਮੈਨੂੰ ਲੱਗਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਨੂੰ ਇਲੈਕਸ਼ਨ ਕਰਾਉਣਾ ਹੀ ਪੈਣਾ। ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਲੀਅਰ ਕੀਤੀ ਹੈ ਵੀ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅੱਜ ਨਹੀਂ ਤੇ ਭਲਕੇ ਇਹਨਾਂ ਨੂੰ ਨੋਟੀਫਿਕੇਸ਼ਨ ਜਿਹੜੀ ਡੇਟ ਦੀ ਉਹ ਦੇਣੀ ਪੈਣੀ। ਇਲੈਕਸ਼ਨ ਕਰਾਏ ਬਿਨਾਂ ਇਹਨਾਂ ਨੂੰ ਪਤਾ ਹੋਰ ਹੱਲ ਨਹੀਂ। ਤੇ ਨਾ ਹੀ ਸਾਨੂੰ ਭਾਵੇਂ ਮੋਰਚਾ, ਅਸੀਂ ਤਾਂ ਕੱਲ ਦੇਗਾਂ ਚੜ੍ਹਾਤੀਆਂ, ਅਸੀਂ ਤਾਂ ਪੂਰਾ ਕਿਸਾਨੀ ਅੰਦੋਲਨ ਵਾਲਾ ਕੰਮ ਇੱਥੇ ਸ਼ੁਰੂ ਕਰਤਾ। ਅਸੀਂ ਤਿਆਰੀ ਲੰਮੀ ਸ਼ੁਰੂ ਕੀਤੀ ਹੈ ਇਹਨਾਂ ਨੂੰ ਮੈਸੇਜ ਦੇਣ ਵਾਸਤੇ ਵੀ ਇੱਥੇ ਲੋਆਂ ਵੀ ਬਲਣਗੀਆਂ, ਇੱਥੇ ਸਾਡੀਆਂ ਬੀਬੀਆਂ ਵੀ ਆਉਣਗੀਆਂ, ਇੱਥੇ ਲੰਗਰ ਵੀ ਪੱਕਣਗੇ, ਇੱਥੇ ਜਿਹੜੇ ਆਪਣਾ ਰਗੜੇ ਵੀ ਲੱਗਣਗੇ ਤੇ ਸਾਰਾ ਕੁਝ ਆਉਣਗੇ, ਨਿਹੰਗ ਸਿੰਘ ਫੌਜਾਂ ਵੀ ਆਉਣਗੀਆਂ, ਕਿਸਾਨ ਵੀ ਆਉਣਗੇ, ਸਿਆਸੀ ਲੀਡਰ ਵੀ ਪੰਜਾਬ ਪੱਖੀ ਆਉਣਗੇ। ਜਦੋਂ ਆ ਗਏ ਤੇ ਝੁਕਣਾ ਪੈਣਾ ਮਿੱਤਰਾ, ਜਿੰਨਾ ਚਿਰ ਮਰਜ਼ੀ ਭੱਜ ਲੈਣ, ਇਹ ਇਲੈਕਸ਼ਨ ਕਰਾਏ ਬਿਨਾਂ ਇਹਨਾਂ ਤੋਂ ਖਹਿੜਾ ਨਹੀਂ ਛੁੱਟਣਾ।
ਬਿਲਕੁਲ ਬਿਲਕੁਲ। ਨੀਲੀਆਂ ਪੱਗਾਂ ਵਾਲਿਆਂ ਨੇ ਤਾਂ ਫਿਰ ਕੁਰਬਾਨੀਆਂ ਵੀ ਦਿੱਤੀਆਂ ਅੱਜ ਤੱਕ। ਉਹ ਮਤਲਬ ਜੇ ਅੜ ਜਾਂਦੇ ਸੀ ਤਾਂ ਫਿਰ ਜਦੋਂ ਜਮਾਂ ਨਹੀਂ ਕੁਛ ਹੁੰਦਾ ਸੀ ਤਾਂ ਮਰ ਵੀ ਜਾਂਦੇ ਹੁੰਦੇ ਸੀ। ਤੁਹਾਡੇ ਵੀ ਨੀਲੀ ਪੱਗ ਬੰਨੀ ਹੈ।
ਅੱਜ ਪੰਜਾਬ ਯੂਨੀਵਰਸਿਟੀ ਦਾ ਦੋ ਨੰਬਰ ਗੇਟ ਹੈ ਜਿਹੜਾ ਨਾ, ਇੱਕ ਨੰਬਰ ਗੇਟ ਹੈ ਜਿਹੜਾ, ਅੱਜ ਵੀ ਅਸੀਂ ਨੀਲੀਆਂ ਪੱਗਾਂ ਵਾਲੇ ਗੇਟ ਤੋੜ ਕੇ ਤੇ ਸਾਰਿਆਂ ਦੀ ਐਂਟਰੀ ਕਰਾ ਕੇ ਲੈ ਕੇ ਆਏ ਹਾਂ। ਇਹ ਗੱਲ ਤੁਹਾਨੂੰ ਸ਼ਾਮ ਨੂੰ ਹਰ ਮੀਡੀਆ ਦੇ ਵਿੱਚ ਵੇਖਣ ਨੂੰ ਮਿਲ ਜੂਗੀ। ਜਦੋਂ ਦੂਜਾ ਵਿਸ਼ਵ ਯੁੱਧ ਸੀ, ਦੂਜਾ ਵਿਸ਼ਵ ਯੁੱਧ ਦੇ ਵਿੱਚ ਜਦੋਂ ਉਹਦਾ ਮੁਕਾਬਲਾ ਕਰਨ ਵਾਸਤੇ ਅੰਗਰੇਜ਼ਾਂ ਦਾ ਜਦੋਂ ਇੱਕ ਫੌਜ ਬਣੀ ਸੀ, ਉਹਦੇ ਵਿੱਚ ਸੱਤਰ ਪਰਸੈਂਟ ਨੀਲੀਆਂ ਪੱਗਾਂ ਵਾਲੇ ਅਕਾਲੀ ਸੀ। ਜਦੋਂ ਸਾਈਮਨ ਕਮਿਸ਼ਨ ਦੀ ਹੜਤਾਲ ਸਾਰੇ ਦੇਸ਼ ਦੇ ਵਿੱਚ ਫੇਲ ਹੋ ਗਈ ਸੀ, ਉਹਨੂੰ ਲਾਹੌਰ ਦੇ ਵਿੱਚੋਂ ਵਾਪਸ ਮੁੜਨਾ ਪਿਆ ਸੀ ਤੇ ਵਾਪਸ ਮੋੜਨ ਵਾਲੇ ਨੀਲੀਆਂ ਪੱਗਾਂ ਵਾਲੇ ਅਕਾਲੀ ਸੀ। ਸੋ ਨੀਲੀ ਪੱਗ ਅਸੀਂ ਜਦੋਂ ਸੰਘਰਸ਼ ਦੀ ਨਿਸ਼ਾਨੀ ਹੈ, ਤੇ ਜਦੋਂ ਅਸੀਂ ਕਿਸੇ ਸੰਘਰਸ਼ ਤੇ ਜਾਣਾ ਹੋਵੇ, ਸਾਡੀ ਪਛਾਣ ਹੈ ਅਕਾਲੀ ਦਲ ਦੀ ਨੀਲੀ ਪੱਗ ਹੈ ਨਾ ਜਿਹੜੀ, ਇਹ ਪਛਾਣ ਹੈ ਸਾਡੇ ਜਿਹੜੇ ਨੀਲੀਆਂ ਪੱਗਾਂ ਬੰਨ੍ਹ ਕੇ ਵੱਡੇ ਵੱਡੇ ਸਾਡੇ ਪੁਰਖਿਆਂ ਨੇ ਲਹਿਰਾਂ ਦੇ ਵਿੱਚ ਹਿੱਸਾ ਲਿਆ, ਤੇ ਅਸੀਂ ਉਹ ਉਹ ਚੀਜ਼ ਨੂੰ, ਸਪਿਰਿਟ ਨੂੰ ਜਿਉਂਦੀ ਰੱਖਣ ਵਾਸਤੇ, ਆਪਦੇ ਜਜ਼ਬੇ ਨੂੰ ਜਿਉਂਦਾ ਰੱਖਣ ਵਾਸਤੇ ਫਿਰ ਸੰਘਰਸ਼ੀ ਦਿਨਾਂ ਦੇ ਵਿੱਚ ਅਸੀਂ ਨੀਲੀਆਂ ਪੱਗਾਂ ਬੰਨ੍ਹ ਕੇ ਆਉਣਾ।
ਅੱਛਾ, ਇੱਥੇ ਜਿਹੜੇ ਝੰਡੇ ਦਿਖਦੇ ਨੇ ਸਾਰੇ ਹੀ ਖਾਲਸਾਈ ਝੰਡੇ ਨੇ, ਤੇ ਆਮ ਤੌਰ ਤੇ ਖਾਲਸ ਖਾਲਸਾ ਖਾਲਸ ਇਹ ਝੰਡੇ ਨੂੰ ਵੇਖ ਕੇ ਸਾਨੂੰ ਖਾਲਿਸਤਾਨੀ ਕਹਿ ਦਿੰਦੇ ਨੇ ਇਹ ਸੈਂਟਰ ਵਾਲੇ ਜਾਂ ਜਿਹੜੇ ਹੋਰ ਸਾਡੇ ਵਿਰੋਧੀ ਨੇ।
ਵੇਖੋ, ਇੱਥੇ ਕਿਸੇ ਨੂੰ ਆਪਦਾ ਝੰਡਾ ਲੈ ਕੇ ਆਉਣ ਤੋਂ ਨਾ ਤਾਂ ਰੋਕਿਆ ਸੀ, ਅਸੀਂ ਤਾਂ ਕਿਹਾ ਸੀ ਵੀ ਸਾਰੇ ਵੇਖੋ ਖਾਲਸਾ, ਸਾਰੇ ਖਾਲਸਾ, ਜਿਹੜਾ ਪੰਜਾਬ ਯੂਨੀ ਜਿਹੜਾ ਪੰਜਾਬ ਦੀ ਧਰਤੀ ਤੇ ਜਨਮਿਆ, ਜਿਹੜਾ ਗੁਰੂ ਘਰ ਜਾ ਕੇ ਨਤਮਸਤਕ ਹੁੰਦਾ। ਮੈਂ ਇਕੱਲਾ ਇਹ ਨਹੀਂ ਕਹਿੰਦਾ ਸਿੱਖ, ਇੱਥੇ ਸਰਬ ਸਾਂਝੀਵਾਲਤਾ ਨਾ ਪੰਜਾਬ ਯੂਨੀਵਰਸਿਟੀ ਦੇ ਵਿੱਚ। ਇੱਥੇ ਸਾਡੇ ਹਿੰਦੂ, ਮੁਸਲਮ, ਸਿੱਖ, ਈਸਾਈ, ਬਾਹਰਲੀ ਅਫਗਾਨੀ ਭਰਾ ਵੀ, ਅਸੀਂ ਹੋਸਟਲਾਂ ਦੇ ਕਮਰੇ 'ਚ ਜਦੋਂ ਦੋ ਜਣਿਆਂ ਨੂੰ ਅਲਾਟ ਹੁੰਦੇ ਆ ਨਾ, ਇੱਕ ਪੰਜਾਬੀ ਹੁੰਦਾ, ਇੱਕ ਹਿੰਦੂ ਹੁੰਦਾ। ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਦੀ ਖੂਬਸੂਰਤੀ ਇਹ ਆ, ਇੱਥੇ ਸਾਡੇ 'ਚ ਤੁਸੀਂ ਕਦੀ ਵੇਖੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਜ ਸਾਰੀਆਂ ਆਰਗੇਨਾਈਜੇਸ਼ਨ ਜਦੋਂ ਪੋਲੀਟੀਕਲ ਇਲੈਕਸ਼ਨ ਆਉਂਦੇ ਆ, ਅਸੀਂ ਇੱਕ ਦੂਜੇ ਨੂੰ ਮਾਰਨ ਤਾਂ ਹੀ ਜਾਂਦੇ ਆ। ਅੱਜ ਅਸੀਂ ਜੱਫੀਆਂ ਪਾ ਕੇ ਇੱਕ ਦੂਜੇ ਦੇ ਨਾਲ ਖੜ੍ਹਦੇ ਆ। ਮਤਲਬ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਖੂਬਸੂਰਤੀ ਹੈ, ਭਾਈਚਾਰਕ ਸਾਂਝ ਸਾਂਝੀਵਾਲਤਾ, ਉਹ ਅੱਜ ਵੀ ਬਰਕਰਾਰ ਹੈ। ਇਸ ਪ੍ਰੋਟੈਸਟ ਦੇ ਵਿੱਚ ਪੰਜਾਬ ਦੇ ਨਾਲ ਨਾਲ ਹਰਿਆਣਾ, ਹਿਮਾਚਲ, ਰਾਜਸਥਾਨ ਸਾਰੇ ਭਰਾ ਸਾਡੇ ਆਏ ਨੇ।
ਹਿੰਦੂ ਭਰਾ ਵੀ ਹੈਗੇ ਨੇ, ਕਿਉਂਕਿ ਜਿਹੜੀ ਏ ਬੀ ਵੀ ਪੀ ਹੈ ਉਹਨਾਂ ਦਾ ਕੀ ਸਟੈਂਡ ਹੈ? ਏ ਬੀ ਵੀ ਪੀ ਤਾਂ ਮਤਲਬ ਉਹਨਾਂ ਦੀ ਗੱਲ ਹੀ ਕਰਦੀ ਹੋਊਗੀ। ਏ ਬੀ ਵੀ ਪੀ ਦੇ ਨਾਲ ਕਿੰਨੇ ਕੁ ਹਿੰਦੂ ਨੇ ਜਾਂ ਹਿੰਦੂ ਤੁਹਾਡੇ ਨਾਲ ਵੀ ਹੈਗੇ ਨੇ? ਕਿਉਂਕਿ ਜਿਹੜੀ ਭਾਜਪਾ ਦੇ ਖਿਲਾਫ ਹੈ, ਜਿਹੜੇ ਭਾਜਪਾ ਹਿੰਦੂਤਵ ਦੀ ਗੱਲ ਕਰਦੀ ਹੈ, ਤੇ ਫਿਰ ਹਿੰਦੂ ਆ ਜਿਹੜੇ ਉਹ ਭਾਜਪਾ ਦੇ ਖਿਲਾਫ ਬਹੁਤ ਘੱਟ ਖੜਦੇ ਆ।
ਨਹੀਂ ਵੇਖੋ, ਜਿਹੜੇ ਸਾਰੇ ਆ ਨਾ ਬੰਦੇ, ਜਿਹੜੀ ਕੱਟੜਤਾ ਹੈ, ਕੱਟੜਤਾ ਕੁਝ ਬੰਦਿਆਂ 'ਚ ਹੁੰਦੀ ਹੈ। ਕੱਟੜਤਾ ਦਾ ਜਿਹੜਾ ਹਰੇਕ ਬੰਦਾ ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਕੱਟੜਤਾ ਮਾੜੀ ਹੈ। ਤੇ ਇੱਥੇ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਬੱਚੇ ਪੜ੍ਹਦੇ ਆ, ਇਹ ਐਜੂਕੇਟਡ ਨੇ, ਇਹ ਕੋਈ ਅਨਪੜ੍ਹ ਨਹੀਂ ਵੀ ਇਹਨਾਂ ਨੂੰ ਕੱਟੜਤਾ ਦੇ ਨਾਂ ਤੇ ਕੋਈ ਮਗਰ ਲਾ ਲੂਗਾ। ਜਿਹੜਾ ਵੀ ਐਜੂਕੇਟਡ ਸਟੂਡੈਂਟ ਇੱਥੇ, ਚਾਹੇ ਉਹ ਹਿੰਦੂ ਹੈ, ਜਿਹੜਾ ਇੱਥੇ ਪੜ੍ਹਨ ਆਉਂਦਾ, ਉਹਨੂੰ ਜਿਹੜਾ ਵੀ ਪੰਜਾਬ ਦੇ ਵਿੱਚੋਂ ਖਾਸ ਕਰਕੇ ਹਿੰਦੂ ਪੜ੍ਹਨ ਆਇਆ, ਉਹਦੇ ਲਈ ਪੰਜਾਬ ਪਹਿਲਾਂ, ਧਰਮ ਪਿੱਛੋਂ ਹੈ। ਜਿੱਥੇ ਪੰਜਾਬ ਦੀ ਗੱਲ ਆਈ ਨਹੀਂ, ਮੈਂ ਪਹਿਲਾਂ ਵੀ ਕਿਹਾ ਸੀ, ਉੱਥੇ ਹਰ ਬੰਦਾ ਫਿਰ ਇੱਥੋਂ ਜੁੜਿਆ, ਦਿਲੋਂ ਜੁੜਿਆ।
ਬਹੁਤ ਸ਼ੁਕਰੀਆ। ਇਹ ਬਹੁਤ ਸੀਨੀਅਰ ਲੀਡਰ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਸਟੂਡੈਂਟ ਲੀਡਰ ਨੇ ਪੰਜਾਬ ਦੇ ਵਿੱਚ, ਔਰ ਇਹਨਾਂ ਨੇ ਸਾਫ਼ ਕਿਹਾ ਕਿ ਸੈਨੇਟ ਦੀਆਂ ਇਲੈਕਸ਼ਨਸ ਨੋਟੀਫਿਕੇਸ਼ਨ ਤਾਂ ਵਾਪਸ ਹੋ ਗਿਆ, ਸੈਨੇਟ ਦੀਆਂ ਇਲੈਕਸ਼ਨਸ ਪੰਜਾਬ ਕੇਂਦਰ ਨੂੰ ਕਰਵਾਉਣੀਆਂ ਹੀ ਪੈਣੀਆਂ ਬਹੁਤ ਜਲਦੀ।